ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਤੇ, ਜੋ ਕਿ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਤੇ ਲੱਗਦੀ ਹੈ। ਇਹ ਮੰਡੀ ਹਰ ਐਤਵਾਰ ਬਹੁਤ ਵਧੀਆ ਭਰਦੀ ਹੈ ਤੇ ਵਧੀਆ ਵਧੀਆ ਤੇ ਚੰਗੇ ਚੰਗੇ ਪਸ਼ੂ ਆਉਂਦੇ ਹਨ। ਤੇ ਬਾਕੀ ਆਪਾਂ ਦੇਖਦੇ ਆ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਪਸ਼ੂ ਆਏ ਆ ਤੇ ਬਾਕੀ ਆਪਾਂ ਕਰਦੇ ਆ ਬਾਈਆਂ ਨਾਲ ਗੱਲਬਾਤ। ਬਣੇ ਰਹੋ ਵੀਡੀਓ ਨਾਲ। ਆ ਬਾਈ ਕੋਈ ਝੋਟਾ ਵੀ ਲੈ ਕੇ ਆਇਆ ਨਾਲ, ਬਹੁਤ ਵਧੀਆ ਝੋਟਾ ਹੈ।
ਹੋਰ ਵੀ ਇੱਥੇ ਵੇਖਣ ਨੂੰ ਮਿਲ ਜਾਣਗੇ।
ਲਓ ਵੀ ਦੋਸਤੋ, ਆਪਾਂ ਦਿਖਾਉਣੇ ਆ ਇਹ ਪਹਿਲੀ ਗਾਂ ਜੋ ਬਾਈ ਖੋਲ ਰਿਹਾ ਹੈ ਤੇ ਤੋਰ ਕੇ ਚੈੱਕ ਕਰਾਵਾਂਗੇ ਬਾਕੀ ਆਪਾਂ ਗਾਂ ਨਾ। ਤੇ ਬਹੁਤ ਵਧੀਆ ਬਾਕੀ ਮੰਡੀ ਭਰੀ ਹੈ ਵੀਰੇ, ਤੇ ਆਪਾਂ ਰੇਟਾਂ ਦੀ ਗੱਲਬਾਤ ਨਾਲ ਨਾਲ ਕਰਾਂਗੇ ਹਨਾ, ਵੀ ਕੀ ਕੀ ਰੇਟ ਤੇ ਪਸ਼ੂ ਆਏ ਹੋਏ ਆ। ਤੇ ਗਾਂ ਦਾ ਕਰੋ ਤੁਸੀਂ ਲੇਵਾ ਚੈੱਕ, ਬਹੁਤ ਵਧੀਆ ਗਾਂ ਗੀ। ਤੇ ਜੇ ਆਪਾਂ ਥਣਾਂ ਦੇ ਗੈਪ ਦੀ ਗੱਲ ਕਰੀਏ ਤਾਂ ਵੀਰੇ ਉਹ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਥਣ ਆ ਗਾਂ ਦੇ ਤੇ ਪੂਰੀ ਮੁੱਠੀ ਤੇ ਥਣ ਆ ਨਾ। ਤੇ ਬਾਕੀ ਆਪਾਂ ਕਰਦੇ ਆਂ ਬਾਈ ਨੂੰ ਗੱਲ ਵੀ ਕਿੰਨਾ ਟਾਈਮ ਰਹਿੰਦਾ ਸੂਣ ਚ। ਲਾਇਆ ਬਈ ਤੁਸੀਂ ਕਰੋ ਗਾਂ ਦੇ ਥਣ ਚੈੱਕ, ਬਹੁਤ ਵਧੀਆ ਥਣ ਤੇ ਦੁੱਧ ਵਾਲੀਆਂ ਵੀ ਆ, ਨਾੜਾਂ ਨਾ ਪੂਰੀਆਂ ਭਰੀਆਂ ਵੀਆਂ। ਬਾਕੀ ਬਹੁਤ ਵਧੀਆ ਗੱਲਬਾਤ ਗਾਂ ਦੀ। ਤੇ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ।
ਆਜਾ ਪੁੱਤ ਬੁੱਢੇ, ਆਜਾ ਤੇਰੇ ਕੋਲੇ ਖੜੇ ਆ, ਤੇਰੀ ਵੀਡੀਓ ਬਣਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰੇ?
ਠੀਕ ਠਾਕ ਜੀ, ਤੁਸੀਂ ਦੱਸੋ।
ਕਿਹੜਾ ਪਿੰਡ ਆ ਬਾਈ ਆਪਣਾ?
ਵਿਰਕ ਕਲਾਂ ਜੀ।
ਵਿਰਕ ਕਲਾਂ।
ਹਾਂਜੀ।
ਤੇ ਨਾਮ ਕੀ ਆਪਣਾ?
ਰਾਜ ਵਿਰਕ ਜੀ।
ਰਾਜ ਵਿਰਕ।
ਹਾਂਜੀ।
ਰਾਜ ਬਾਈ, ਜਿਹੜੀ ਤੁਸੀਂ ਅੱਜ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਲਵਾਂਗੇ ਜਾਣਕਾਰੀ। ਮਾੜਾ ਇੱਧਰ ਹੀ ਆ ਜਾਓ, ਨਾ ਸੇਠ ਖੜੀ ਰਹਿਣ ਦੇ, ਕੋਈ ਨਹੀਂ ਹੋ ਜਾ।
ਇਹ ਕਿਰਾਏ ਦਾ ਕਰਦੀ ਹੈ ਨਾ, ਉੱਪਰ ਆ ਜਾ।
ਹਾਂ, ਉਪਰਾ ਕਰਦੀ ਹੈ ਇਹ ਬਾਈ। ਅੱਛਾ ਬਾਈ, ਇਹ ਹੈਗਾ ਦੂਜਾ ਸੂਆ। ਪਹਿਲੇ ਸੂਈ ਜਿਹੜੀ ਕਿ ਤੁਸੀਂ ਕਿਸੇ ਤੋਂ ਲਈ ਹੈ ਇਹ, ਤੇ ਕਿੰਨੇ ਕੁ ਦਿਨ ਹੋਏ ਆ ਸੂਈ ਨੂੰ?
ਲੈ ਕੇ ਆਏ ਜੀ। ਇਹਨੂੰ ਅੱਜ 4 ਦਿਨ ਹੋ ਗਏ ਸੂਈ ਨੂੰ।
ਅੱਜ 4 ਦਿਨ ਹੋ ਗਏ।
ਹਾਂਜੀ।
ਜੇਰ ਕੰਪਲੀਟ ਆ ਬਾਈ ਸਾਰੀ?
ਹਾਂਜੀ ਹਾਂਜੀ, ਕੰਪਲੀਟ ਹੈ ਜੀ।
ਠੀਕ ਹੈ। ਤੇ ਬਾਈ ਦੁੱਧ ਕਿੰਨਾ ਥੱਲੇ ਹੁਣ?
ਹੁਣ 17 18 ਕਿਲੋ ਬੌਲੀ ਹੈ ਜੀ।
ਠੀਕ ਹੈ, 17 18 ਬੋਲੀ ਹੈਗੀ ਤੇ ਦੂਜੇ ਸੂਏ ਹੈ ਤੇ ਥੋੜੇ ਦਿਨ ਹੀ ਹੋਏ ਆ ਸੂਈ ਨੂੰ, ਕੋਈ ਗੱਲ ਨਹੀਂ।
ਇਧਰ ਹੱਥ ਦੇ। ਹਾਂਜੀ।
ਤੇ ਮਗਰ ਬਾਈ ਬੱਚਾ ਕੀ ਹੈ ਇਹਦੇ?
ਬੱਚਾ ਜੀ।
ਬੱਚਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਆਪਾਂ ਬਾਈ ਤੋਂ ਲੈ ਲਈ ਜਾਣਕਾਰੀ ਤੇ ਥਣਾਂ ਥੁਣਾ ਦੀ ਬਾਈ ਓਕੇ ਜਮਾ ਥਣਾਂ ਦੀ?
ਓਕੇ ਓਕੇ ਜੀ।
ਬਾਈ ਕਹਿੰਦਾ ਵੀ ਥਣਾਂ ਥੁਣਾ ਦੀ ਓਕੇ ਹੈ, ਪੂਰਾ ਵਧੀਆ। ਦੁੱਧ ਕਿੰਨਾ ਦੱਸਿਆ ਸੀ ਬਾਈ?
ਦੁੱਧ 17 18 ਕਿਲੋ ਬੌਲਾ ਜੀ ਹੁਣ।
17 18 ਕਿਲੋ ਬੋਲਾ ਇਸ ਟਾਈਮ ਬਾਈ ਤਿਆਰ ਹੈਗਾ, ਜੇਰ ਕੰਪਲੀਟ ਹੈਗੀ। ਤੇ ਬਾਈ ਹੋਰੇ ਕਹਿੰਦੇ ਵੀ ਜਦੋਂ ਮਰਜ਼ੀ ਤੁਸੀਂ ਗਾਰੰਟੀ ਨਾਲ ਚੋ ਕੇ ਵੀ ਲਿਆ ਸਕਦੇ ਹੋ, ਕੋਈ ਐਡੀ ਗੱਲ।
ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਜੀ।
ਤੇ ਬਾਈ ਇਹਦਾ ਰੇਟ ਕੀ ਹੈਗਾ?
ਇਹਦਾ 75,000 ਆ ਜੀ।
75,000 ਰੁਪਇਆ।
ਹਾਂਜੀ ਹਾਂਜੀ।
ਠੀਕ ਹੈ। ਬਾਈ ਕਹਿੰਦਾ 75,000 ਰੁਪਇਆ ਹੈਗਾ। ਵੀ ਜੇ ਮੈਂ ਮਾੜਾ ਜਿਹਾ ਲੇਵਾ ਦਿਖਾਈਏ ਤਾਂ ਲੇਵੇ ਦੇ ਵਿੱਚ ਦੇਖੋ ਨਾੜਾਂ ਪੂਰੀਆਂ ਘੈਂਟ ਨੇ, ਥਣਾਂ ਦਾ ਗੈਪ ਦੇਖੀਏ ਤਾਂ ਬੜਾ ਹੱਕੀ ਬਾਈ ਇੱਧਰ।
ਪਿੱਛੇ ਆ ਜਾ, ਪਿੱਛੇ ਆ ਜਾ। ਦੇਖੋ, ਨਾੜਾਂ ਨੂੜਾਂ ਪੂਰੀਆਂ ਖੜੀਆਂ ਨੇ ਥਣਾਂ ਦੇ ਵਿੱਚ, ਲੇਵੇ ਚ। ਆਪਾਂ
ਇੱਥੇ ਖੜ ਜਾ ਪੁੱਤ।
ਪੂਰਾ ਵਧੀਆ ਗਏ ਤਾਂ। ਤੇ 75,000 ਰੁਪਿਆ ਬਾਈ ਦੀ ਡਿਮਾਂਡ ਹੈ। ਤੇ ਬਾਈ, ਤੁਸੀਂ ਸੇਲ ਪਰਚੇਜ਼ ਦਾ ਹੀ ਕਰਦੇ ਹੋ?
ਹਾਂ, ਸੇਲ ਪਰਚੇਜ਼ ਦਾ ਹੀ ਕੰਮ ਕਰਦੇ ਹਾਂ।
ਠੀਕ ਹੈ ਬਾਈ। ਤੇ ਅੱਜ ਤੁਸੀਂ ਤਿੰਨ ਗਾਈਆਂ ਲੈ ਕੇ ਆਏ ਸੀ?
ਤਿੰਨ ਗਾਈਆਂ ਲੈ ਕੇ ਆਏ ਸੀ। ਹਾਂਜੀ ਹਾਂਜੀ, ਦੋ ਸੇਲ ਹੋ ਗਈਆਂ, ਇੱਕ ਰਹਿ ਗਈ।
ਠੀਕ ਹੈ। ਉਹ ਤੇ ਮਗਰ ਉਹਨਾਂ ਦਾ ਬੱਚਾ ਕੀ ਸੀਗਾ?
ਬਛੜੇ ਹੀ ਸੀ।
ਬਛੜੇ ਸੀਗਾ ਦੋਨਾਂ ਦੇ ਮਗਰੀ?
ਬਛੜੇ, ਹਾਂ, ਬੱਚੇ।
ਤਿੰਨਾਂ ਦੇ ਮਗਰੀ ਸੀਗਾ।
ਹਾਂ, ਤਿੰਨਾਂ।
ਠੀਕ ਹੈ। ਤੇ ਬਾਈ, ਆਪਣੇ ਘਰੇ ਵੀ ਹੋਰ ਹੁੰਦੇ ਪਸ਼ੂ?
ਹਾਂਜੀ ਹਾਂਜੀ, ਘਰੇ ਵੀ ਹੁੰਦੇ ਆ।
ਤੇ ਮੰਨ ਕੇ ਚਲੋ ਬਾਈ, ਕਿਸੇ ਨੇ ਪਸ਼ੂ ਕਿਸੇ ਨੇ ਲੈਣਾ ਹੋਵੇ?
ਹਾਂ, ਪੂਰੀ ਸੁਵਿਧਾ ਜੀ ਘਰੇ। ਹਾਂ, ਪੂਰੀ ਪੂਰੀ, ਕੋਈ ਨੇੜਿਓਂ ਦੂਰੋਂ ਆਵੇ ਕੋਈ, ਰਹਿਣ ਦਾ ਖਾਣੇ ਦਾ ਸਾਰਾ ਪ੍ਰਬੰਧ ਹੈ।
ਘਰੇ ਵੀ ਦੂਰੋਂ ਨੇੜੋਂ ਜੇ ਕੋਈ ਬੰਦਾ ਆਉਂਦਾ ਹੈ? ਠੀਕ ਹੈ, ਠੀਕ ਹੈ।
ਹਾਂ,
ਬਾਈ, ਇੱਕ ਵਾਰੀ ਆਪਣਾ ਸ਼ੁਭ ਨਾਮ ਦੁਬਾਰਾ ਦੱਸ ਦਿਓ।
ਰਾਜ ਵਿਰਕ ਜੀ, ਜ਼ਿਲ੍ਹਾ ਬਠਿੰਡਾ, ਪਿੰਡ ਵਿਰਕ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਰਾਜ ਵਿਰਕ, ਪਿੰਡ? ਜ਼ਿਲ੍ਹਾ ਬਠਿੰਡਾ।
ਹਾਂਜੀ
ਤੇ ਮੰਨ ਕੇ ਚਲੋ ਜੇ ਕਿਸੇ ਨੇ ਆਉਣਾ ਤਾਂ ਤੁਹਾਨੂੰ ਫੋਨ ਕਰੂਗਾ ਪਹਿਲਾਂ ਬਾਈ ਬੰਦਾ, ਤਾਂ ਨੰਬਰ ਵੀ ਬੋਲ।
ਹਾਂਜੀ ਹਾਂਜੀ। 8,00,095 18।
8 ਲੱਖ 95 18।
95 18। 18।
ਨੰਬਰ ਵੀ ਬਹੁਤ ਸੌਖਾ ਹੈਗਾ।
ਹਾਂਜੀ ਹਾਂਜੀ
ਬਾਈ ਨੇ ਜਿਵੇਂ ਪੈਸੇ ਨਹੀਂ ਦੱਸ ਦਿੰਦੇ ਵੀ 8 ਲੱਖ ਤੇ, ਤਾਂ ਉਸ ਹਿਸਾਬ ਨਾਲ ਬਾਈ ਦਾ ਨੰਬਰ ਵੀ ਹੈ, ਕਿਉਂਕਿ ਜਿਹੇ ਜਿਹਾ ਕਿੱਤਾ ਹੋ ਜੇ ਨੰਬਰ। ਤੇ ਬਾਈ ਕੋਲੇ ਗਾਂ ਬਹੁਤ ਸੋਹਣੀ ਹੈ ਦੋਸਤੋ, ਜੇ ਕਿਸੇ ਨੇ ਲੈਣੀ ਹੋਵੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਮਿਲ ਸਕਦੇ ਨੇ।
ਹਾਂਜੀ ਹਾਂਜੀ।
ਇਹਨਾਂ ਕੋਲੇ ਹੋਰ ਵੀ ਪਸ਼ੂ ਬਥੇਰੇ ਹੁੰਦੇ ਆ, ਤਾਂ ਇਹਨਾਂ ਕੋਲ ਆ ਕੇ ਆਪਦੇ ਪਸੰਦੀਦਾ ਪਸ਼ੂ ਚੈੱਕ ਕਰਕੇ ਲਿਆ ਸਕਦਾ।
ਪੰਜ ਸੱਤ ਪਸ਼ੂ ਘਰੇ ਹਰ ਟਾਈਮ ਖੜੇ ਹੁੰਦੇ ਆ, ਹਰ ਟਾਈਮ ਖੜੇ।
ਹਰ ਟਾਈਮ ਹੀ ਹੁੰਦੇ ਆ ਬਾਈ? ਠੀਕ ਹੈ, ਠੀਕ ਹੈ। ਇਹ ਬਾਈ ਤੁਸੀਂ ਆਪ ਤੋਂ ਕਿੱਤਾ ਕਰਨ ਲੱਗੇ ਹੋ ਕਿ ਪਹਿਲਾਂ ਤੋਂ ਹੀ ਪੁਰਾਣਾ ਕਿੱਤਾ ਆਪਣਾ?
ਪਹਿਲਾਂ ਬਜ਼ੁਰਗਾਂ ਵੇਲੇ ਦਾ ਜੀ।
ਠੀਕ ਹੈ, ਸ਼ੁਰੂ ਤੋਂ ਯਾਨੀ ਕਿ ਤੁਸੀਂ ਇਸੇ ਲਾਈਨ ਦੇ ਵਿੱਚ ਹੀ ਹੋ।
ਹਾਂਜੀ, ਇਸੇ ਲਾਈਨ 'ਚ ਹੀ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਵਧੀਆ ਗੱਲ ਆ ਬਾਈ ਤਾਂ।
ਨਾਲ ਖੇਤੀ ਤੇ ਨਾਲ ਸਹਾਇਕ ਧੰਦਾ ਜੀ।
ਹਾਂ, ਸਹਾਇਕ ਧੰਦਾ ਬਾਈ, ਜਿਵੇਂ ਹੁਣ ਦੇਖਿਆ ਜਾਂਦਾ ਵੀ ਪਿੰਡਾਂ ਦੇ ਵਿੱਚ ਪਸ਼ੂ ਘਟਦੇ ਜਾਂਦੇ ਆ, ਲੋਕ ਘਰ ਛੋਟੇ ਕਰ ਲਏ, ਪੱਕੇ ਕਰ ਲਏ।
ਹਾਂ ਹਾਂ। ਹੂੰ। ਹਾਂਜੀ, ਲੋਕਾਂ ਦਾ ਰੁਝਾਨ ਖਤਮ ਹੁੰਦਾ ਜਾਂਦਾ ਇਸ ਪਾਸੇ।
ਠੀਕ ਹੈ, ਉਹਨਾਂ ਰੁਝਾਨ ਬਿਲਕੁਲ ਖਤਮ ਹੋ ਗਿਆ ਪਸ਼ੂਆਂ ਦਾ। ਤੇ ਇਹ ਬਹੁਤ ਵਧੀਆ ਗੱਲ ਆ ਬਾਈ, ਤੁਸੀਂ ਹਜੇ ਤੱਕ ਪਸ਼ੂਆਂ ਦਾ ਜਿਹੜਾ ਕਿੱਤਾ ਹੈ ਸਾਂਭ ਕੇ ਰੱਖਿਆ ਹੋਇਆ ਖੇਤੀਬਾੜੀ ਦੇ ਨਾਲ ਨਾਲ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਜਾਣਕਾਰੀ ਦਿੱਤੀ ਪਸ਼ੂਆਂ ਬਾਰੇ।
Thank you.